ਜੁ ਜੀ ਕਾ ਕਾਲ ਸਹਾ ਕਰਾਈ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਾਹਿਬ ਜੀ ਰਾਗ ਪੈਰੋ ਮਹੱਲਾ ਪਹਿਲਾ ਕਰ ਪਹਿਲਾ ਚੌਪਦੀ ਹਾਂ ਇਸੇ ਤਰ੍ਹਾਂ ਇਹ ਰਾਗ ਦਾ ਉਚਾਰਨ ਜਿਹੜਾ ਹੈ ਇਹ ਪੈਰੋ ਉਚਾਰਨ ਕਰਨਾ ਹੈ ਪੈਰੋ ਕਈ ਪੈਰੋ ਹੀ ਕਹਿ ਜਾਂਦੇ ਨੇ ਬੱਬੇ ਦਲਾਵਾਂ ਰਾਰੇ ਹੂੜਾ ਲਾ ਦਿੰਦੇ ਹਨ ਇਸ ਕਰਕੇ ਰਾਰਾ ਊੜਾ ਬੰਦ ਮੂਲ ਹੈ ਔਂਕਰ ਲੱਗਿਆ ਹੋਇਆ ਇਸ ਦਾ ਉਚਾਰਨ ਪੈਰਾਓ ਕਰਨਾ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਉਜਤੇ ਬਾਹਰ ਕਿਛੂ ਨ ਹੋਏ ਤੂ ਕਰ ਕਰ ਦੇਖੈ ਜਾਣਹ ਸੋਏ ਥੋੜੇ ਨਖੇਰ ਕੇ ਪਦ ਪੜਨੇ ਹਨ ਕਰ ਕਰ ਇਕੱਠਾ ਨਹੀਂ ਕਹਿ ਦੇਣਾ ਤੂ ਕਰ ਕਰ ਦੇਖੈ ਜਾਣਹ ਸੋਏ ਕਿਆ ਕਹੀਐ ਕਿਸ ਕਹੀ ਨ ਜਾਏ ਜੋ ਕਿਸ ਅਹੈ ਸਭ ਤੇਰੀ ਰਜਾਈ ਰਹਾਉ ਜੋ ਕਿਸ ਕਰਨਾ ਸੋ ਤੇਰਾ ਪਾਸ ਕਿਸ ਆਗੇ ਕੀਚੈ ਅਰਦਾਸ ਆਖਣ ਸੁਣਣਾ ਤੇਰੀ ਬਾਣੀ ਤੂੰ ਆਪੇ ਜਾਣੈ ਸਰਬ ਵਿਡਾਣੀ ਕਰੇ ਕਰਾਏ ਜਾਣੈ ਆਪ ਨਾਨਕ ਦੇਖੈ ਥਾਪ ਉਥਾਪ ਇੱਕ ਓੰਕਾਰ ਸਤਗੁਰ ਪ੍ਰਸਾਦ ਰਾਗ ਭੈਰੋ ਮਹੱਲਾ ਪਹਿਲਾ ਘਰ ਦੂਜਾ ਗੁਰ ਕੈ ਸ਼ਬਦ ਤਰੇ ਮਨ ਕੀਤੇ ਇੰਦਰਾਦਿਕ ਬ੍ਰਹਮਾਦ ਤਰੇ ਹਾਂਜੀ ਗੁਰ ਕੈ ਸ਼ਬਦ ਤਰੇ ਮਨ ਕੀਤੇ ਇਥੇ ਵਿਸਰਾਮ ਹੈ ਇੰਦਰਾਦਿਕ ਬ੍ਰਹਮਾਦ ਤਰੇ ਸਾਨਕ ਸੰਨੰਦਨ ਤਪਸੀ ਜਾਨ ਕੇਤੇ ਗੁਰ ਪ੍ਰਸਾਦੀ ਪਾਰ ਪਰੇ ਇਸ ਰਾਮ ਸਨਕ ਸੁਨੰਦਨ ਤਪਸੀ ਜਨ ਕੀਤੇ ਇਥੇ ਹੀ ਵਿਸਰਾਮ ਲਾਉਣਾ ਹੈ ਗੁਰ ਪ੍ਰਸਾਦੀ ਪਾਰ ਪਰੇ ਭਵਜਲ ਬਿਨ ਸਬਦੈ ਕਿਉ ਤਰੀਐ ਯਾਦ ਰੱਖਣ ਵਾਲਾ ਵਿਸਰਾਮ ਹੈ ਭਵਜਲ ਪਾਤੇ ਵਿਸਰਾਮ ਲਾਉਣਾ ਹੈ ਭਵਜਲ ਬਿਨ ਸਬਦੈ ਕਿਉ ਤਰੀਐ ਨਾਮ ਬਿਨਾ ਜਾਗ ਰੋਗ ਬਿਆਪਿਆ ਡੋਬਦਾ ਡੋਬ ਡੋਬ ਮਰੀਆ ਰਹਾਉ ਗੁਰ ਦੇਵਾ ਗੁਰ ਅਲਖ ਅਪੇਵਾ ਤ੍ਰਿ ਭਵਨ ਸੁਜੀ ਗੁਰ ਕੀ ਸੇਵਾ ਆਪੇ ਦਾਤ ਕਰੀ ਗੁਰ ਦਾਤਾ ਆਪੇ ਦਾਤ ਕਰੀ ਗੁਰ ਦਾਤਾ ਗੁਰ ਦਾਤਾ ਇਕੱਠਾ ਨਹੀਂ ਕਹਿੰਦੇ ਨਾ ਪਾਇਆ ਅਲਖ ਅਪੇਵਾ ਮਨ ਰਾਜਾ ਮਨ ਮਨ ਤੇ ਮਾਨਿਆ ਮਨ ਰਾਜਾ ਮਨ ਮਨਤੇ ਮੰਨਿਆ ਮਨ ਮੰਨਿਓ ਇਕੱਠਾ ਨੀ ਬੋਲਨਾ ਮਨ ਰਾਜਾ ਮਨ ਮੰਨਤੇ ਮੰਨਿਆ ਮਨਸਾ ਮਨਹਿ ਸਮਾਈ ਮਨ ਜੋਗੀ ਮਨ ਬਿਨਸ ਬਿਯੋਗੀ ਮਨ ਸਮਝੈ ਗਉਣ ਗਾਈ ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ ਤੇ ਵਿਰਲੇ ਸੰਸਾਰਾ ਨਾਨਕ ਸਾਹਿਬ ਭਾਰ ਪੂਰ ਦੀਣਾ ਸਾਚ ਸਬਦ ਨਿਸਤਾਰਾ ਤੈਰੋ ਮਹੱਲਾ ਪਹਿਲਾ ਨੈਣੀ ਦ੍ਰਿਸ਼ਟ ਨਹੀਂ ਤਾਨਹੀਨਾ ਜਰ ਜੀਤਿਆ ਸਿਰ ਕਾਲੂ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ ਨੈਣੀ ਦ੍ਰਿਸ਼ਟ ਨਹੀਂ ਇਥੇ ਠਮਕ ਲਾਉਣੀ ਹੈ ਤਾਨਹੀਨਾ ਨਹੀਂ ਤਨਹੀਨਾ ਨਹੀਂ ਕਹਿ ਦੇਣਾ अर्थ गलत हो जाएगा फिर नैनी दृष्ट नहीं तन हीना इतना विश्राम है जर जीतिया जीतिया पद थोड़ा जा कस के बोलना है सिर कालो रूप रंग रहस नहीं साचा क्यों छोटा जाम जालो प्राणी हर जाप जन्म गयो ये प्राणी हर जाप ਇਥੇ ਵਿਸਰਾਮ ਲਾਉਣਾ ਹੈ ਜਨਮ ਗਯੋ ਸਾਚ ਸ਼ਬਦ ਬਿਨ ਕਬ ਹੋਣਾ ਛੂਟਸ ਬਿਰਥਾ ਜਨਮ ਭਯੋ ਰਹਾਉ ਤਾਨ ਮਹ ਕਾਮ ਕ੍ਰੋਧ ਹਉ ਮਮਤਾ ਕਠਿਨ ਪੀਰ ਆਤ ਭਾਰੀ ਗੁਰਮੁਖ ਰਾਮ ਜਪਹੁ ਰਸ ਰਸਨਾ ਏਨ ਬਿਦ ਤਾਰ ਤੂ ਤਾਰੀ ਗੁਰਮੁਖ ਰਾਮ ਜਪੋ ਰਾਸ ਰਸਨਾ ਇਥੇ ਵਿਸ्राम ਹੈ ਏਨ ਬੇਦ ਤਾਰ ਤੂ ਤਾਰੀ ਬਹਿ ਦੇ ਕਰਨ ਅਕਲ ਪਈ ਹੋਛੀ ਸ਼ਬਦ ਸਹਿਜ ਨਹੀਂ ਬੂਝਿਆ ਜਨਮ ਪਦਾਰਥ ਮਨ ਮੁਖ ਹਾਰਿਆ ਬੇਨ ਗੁਰ ਅੰਧ ਨਾ ਸੂਝਿਆ ਰਹਿ ਉਦਾਸ ਆਸ ਨਿਰਾਸਾ ਸਹਜ ਧਿਆਨ ਬੈਰਾਗੀ ਪ੍ਰਣਵਤ ਨਾਨਕ ਗੁਰਮੁਖ ਛੂਟਸਾ RAM ਨਾਮ ਲਿਵ ਲਾਗੀ ਪੈਰੋ ਮਹੱਲਾ ਪਹਿਲਾ ਪੈਰੋ ਊੜਾ ਲੱਗਿਆ ਪੈਰਾਂਓ ਇਸ ਤਰ੍ਹਾਂ ਰੌ ਉਚਾਰਨ ਕਰਨਾ ਪੈਰੋ ਨਹੀਂ ਕਹਿਣਾ ਪੈਰਾ ਮਹੱਲਾ ਪਹਿਲਾ ਢੂੰਡੀ ਚਾਲ ਚਰਨ ਕਰ ਖਿਸਰੇ ਤੁਚਾ ਦੇਹ ਕੁਮਲਾਨੀ ਹਾਂ ਇਹ ਵਿਸਰਾਮ ਕੁੰਡੀ ਚਾਲ ਇਥੇ ਠਮਕ ਲਾ ਦਨੀ ਹੈ ਚਰਨ ਕਰ ਖਿਸਰੇ ਇਥੇ ਵਿਸਰਾਮ ਹੈ ਤੁਚਾ ਦੇਹ ਕੁਮਲਾਨੀ ਤੁਚਾ ਵੀ ਪੋਲਾ ਬੋਲਨਾ ਕੁਮਲਾਨੀ ਥੋੜਾ ਜਿਹਾ ਕਸਕੇ ਬੋਲਨਾ ਨੇਤਰੀ ਤੁੰਦ ਕਰਨ ਭਏ ਬਹਿਰੇ ਮਨਮੁਖ ਨਾਮ ਨਾ ਜਾਣੀ ਮਨਮੁਖ ਨਾਮ ਨਹੀਂ ਜਦਨਾ ਮਨਮੁਖ ਪਦ ਤੇ ਜਮਕ ਲਾ ਕੇ ਬੋਲਨਾ ਹੈ ਨੇਤਰੀ ਤੁੰਦ ਕਰਨ ਭਏ ਬਹਿਰੇ ਇਥੇ ਵਿਸਰਾਮ ਹੈ ਮਨਮੁਖ ਨਾਮ ਨਾ ਜਾਣੀ ਅੰਦਲੇ ਕਿਆ ਪਾਇਆ ਜਗ ਆਏ ਅੰਦਲੇ ਪਦ ਤੇ ਵਿਸਰਾਮ ਲਾਉਣਾ ਹੈ ਅੰਦਲੇ ਕਿਆ ਪਾਇਆ ਜਗ ਆਏ ਰਾਮ ਹਿਰਦੈ ਨਹੀਂ ਗੁਰ ਕੀ ਸੇਵਾ ਚਾਲੇ ਮੂਲ ਗਵਾਏ ਰਹਾਉ ਜਿਹਵਾ ਰੰਗ ਨਹੀਂ ਹਰ ਰਾਤੀ ਇਹ ਜਿਹਵਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਜਿਹਵਾ ਰੰਗ ਨਹੀਂ ਕਹਿਣਾ ਜਿਹਵਾ ਰੰਗ ਨਹੀਂ ਹਰ ਰਾਤੀ ਕਿਥੇ ਵਿਸਰਾਮ ਹੈ ਜਬ ਬੋਲੇ ਤਬ ਫੀਕੇ ਸੰਤ ਜਨਾ ਕੀ ਨਿੰਦਾ ਵਿਆਪਸ ਪਸੂ ਭਏ ਕਦੇ ਹੋਹ ਨਾ ਨੀਕੇ ਅੰਮ੍ਰਿਤ ਕਾ ਰਸ ਵਿਰਲੀ ਪਾਇਆ ਸਤਗੁਰ ਮੇਲ ਮਿਲਾਏ ਜਬ ਲਗ ਸ਼ਬਦ ਭੇਦ ਨਹੀਂ ਆਇਆ ਤਬ ਲਗ ਕਾਲ ਸੰਤਾਏ ਅਨਕੋ ਅਨ ਕੋ ਦਾਰ ਘਰ ਕਬ ਹੁ ਨਾ ਜਾਣਸ ਹਾਂ ਅਨ ਕੋ ਇਕੱਠਾ ਨਹੀਂ ਕਹਿ ਦੇਣਾ ਵੱਖਰਾ ਬੋਲਣਾ ਆਨ ਕੋ ਦਾਰ ਘਰ ਇਥੇ ਠਮਕ ਲਾ ਦੇਣੀ ਹੈ ਕਬ ਹੁ ਨਾ ਜਾਣਸ ਇਥੇ ਵਿਸਰਾਮ ਲਾਉਣਾ ਹੈ ਤੇ ਕੋ ਦਾਰ ਸਚਿਆਰਾ ਗੁਰ ਪ੍ਰਸਾਦ ਪਰਮ ਪਦ ਪਾਇਆ ਨਾਨਕ ਕਹੈ ਵਿਚਾਰਾ ਪੈਰੋ ਮਹੱਲਾ ਪਹਿਲਾ ਸਗਲੀ ਰੈਣ ਸਗਲੀ ਰੈਣ ਸੂਵਤ ਗਾਲ ਫਾਹੀ ਹਾਂ ਸੂਵਤ ਪਦ ਤੇ ਠਮਕ ਲਾ ਕੇ ਉਚਾਰਨ ਕਰਨਾ ਹੈ ਸੂਵਤ ਗਲ ਨਹੀਂ ਕਹਿਣਾ ਸਗਲੀ ਰੈਣ ਸੂਵਤ ਗਾਲ ਫਾਹੀ ਗਾਲ ਪੂਲਾ ਬੋਲਣਾ ਹੈ ਦਿਨਸ ਜੰਜਾਲ ਗਵਾਇਆ ਖੇਨ ਪਾਲ ਘੜੀ ਨਹੀਂ ਪ੍ਰਭ ਜਾਣਿਆ ਖੇਨ ਪਾਲ ਘੜੀ ਇਥੇ ਸ਼ਮਕ ਲਾਤਨੀ ਨਹੀਂ ਪ੍ਰਭ ਜਾਣਿਆ ਇਥੇ ਵਿਸਰਾਮ ਜੇਨ ਇਹੋ ਜਗਤ ਉਪਾਇਆ ਮਨ ਰੇ ਕਿਉ ਛੂਟਸ ਦੁਖ ਭਾਰੀ ਮਨ ਰੇ ਯਾਦ ਰੱਖਣ ਵਾਲਾ ਵਿਸਰਾਮ ਹੈ ਮਨ ਰੇ ਇਥੇ ਵਿਸਰਾਮ ਹੈ ਕਿਉ ਛੂਟਸ ਦੁਖ ਭਾਰੀ ਕਿਆ ਲੈ ਆਵਸ ਕਿਆ ਲੈ ਜਾਵਸ ਰਾਮ ਜਪਹੁ ਗੋਣਕਾਰੀ ਰਹਾਉ ਹਉ ਦੋ ਕਵਲ ਮਨ ਮੁਖ ਮਤ ਹੋਛੀ ਮਨ ਅੰਦਰ ਸਿਰ ਧੰਦਾ ਕਾਲ ਵਿਕਾਲ ਸਦਾ ਸਿਰ ਤੇ ਰਹਿ ਬੇਨ ਨਾਵੈ ਗਾਲ ਖੰਦਾ ਡਗਰੀ ਚਾਲ ਨੇਤਰ ਫੁਣ ਅੰਦਲੇ ਇਹ ਅਦਲੇ ਪਾਠ ਜਿਹੜਾ ਨਾ ਪ੍ਰਾਤਮਕ ਸਰੂਪਾਂ ਚ ਟਿੱਪੀ ਨਹੀਂ ਹੈ ਨਵੀਨ ਪੋਥੀਆਂ 'ਚ ਟਿੱਪੀ ਲੱਗੀ ਹੋਈ ਆ ਅੰਦਲੇ ਛਪਿਆ ਹੋਇਆ ਪਰ ਪ੍ਰਾਤਨ ਸਰੂਪਾਂ 'ਚ ਟਿੱਪੀ ਹੈ ਨਹੀਂ ਇਸ ਕਰਕੇ ਸ਼ੁੱਧ ਪਾਠ ਅਦਲੇ ਸੰਪਰਦਾ ਦੇ ਵਿੱਚ ਮੰਨਿਆ ਜਾਂਦਾ ਹੈ। ਡੱਗਰੀ ਚਾਲ ਨੇਤਰ ਫੁਣ ਅਦਲੇ ਸ਼ਬਦ ਸੁਰਤ ਨਹੀਂ ਪਾਈ। ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ ਅੰਦਲੋ ਤੰਦ ਕਮਾਈ। ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ ਇਥੇ ਵਿਸਰਾਮ ਲਾਦਣਾ। ਅੰਦਲੋ ਤੰਦ ਕਮਾਈ। ਕੋਇਓ ਮੂਲ ਲਾਭ ਕਹਿ ਪਾਵਸ ਦੁਰਮਤ ਗਿਆਨ ਵਿਹੂਣੇ ਦੁਰਮਤ ਪਦ ਤੇ ਜਮਕ ਲਾ ਦਿੰਨੀਏ ਦੁਰਮਤ ਗਿਆਨ ਵਿਹੂਣੇ ਸ਼ਬਦ ਵਿਚਾਰ ਰਾਮ ਰਸ ਚਾਖਿਆ ਨਾਨਕ ਸਾਚ ਪਤੀ ਨੇ ਪੈਰਾ ਮਹੱਲਾ ਪਹਿਲਾ ਗੁਰ ਕੈ ਸੰਗ ਰਹਿ ਦਿਨ ਰਾਤੀ ਰਾਮ ਰਸਨ ਰੰਗ ਰਾਤਾ ਅਵਰ ਨਾ ਜਾਣਸ ਸ਼ਬਦ ਪਛਾਣਸ ਨਾਣੇ ਲਾ ਕੇ ਅਵਰ ਨਾ ਜਾਣਸ ਸ਼ਬਦ ਪਛਾਣਸ ਅੰਤਰ ਜਾਣ ਪਛਾਤਾ ਸੋ ਜਨ ਐਸਾ ਮੈਂ ਮਨ ਭਾਵੈ ਸੋ ਜਨ ਐਸਾ ਮੈਂ ਮਨ ਭਾਵੈ ਇਥੇ ਮੈਂ ਬੋਲਣਾ ਹੈ ਕਿਉਂਕਿ ਇਹ ਹੈ ਹੀ ਮੰਮਾ ਨਾਸਕੀ ਆਪ ਮਾਰ ਅ ਪਰੰਪਰਾਤਾ ਗੋਰ ਕੀ ਕਾਰ ਕਮਾਵੇ ਰਹਾਉ ਅੰਤਰ ਬਾਹਰ ਪੁਰਖ ਨਿਰੰਜਨ ਆਦ ਪੁਰਖ ਆਦੇਸੋ ਘਾਟ ਘਾਟ ਅੰਤਰ ਸਰਬ ਨਿਰੰਤਰ ਰਾਵ ਰਹਿਆ ਸੱਚ ਵੇਸੋ ਸਾਚ ਰਤੇ ਸੱਚ ਅੰਮ੍ਰਿਤ ਜਿਹਾ ਮਿਥਿਆ ਮੈਲ ਨਹ ਰਾਈ ਮਿਥਿਆ ਮੈਲ ਨਹ ਰਾਈ ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ ਸ਼ਬਦ ਰਤੇ ਪਤ ਪਾਈ ਗੁਣੀ ਗੁਣੀ ਮੇਲ ਲਾਹਾ ਪਾਵਸ ਗੁਰਮੁਖ ਨਾਮ ਵਡਾਈ ਸਗਲੇ ਦੂਖ ਮਿਟਹਿ ਗੁਰ ਸੇਵਾ ਮਿਟਹਿ ਤੇ ਲਾਓ ਸਗਲੇ ਦੂਖ ਮਿਟਹਿ ਗੁਰ ਸੇਵਾ ਮਿਟਹਿ ਗੁਰ ਨਹੀਂ ਕਹਿਣਾ ਸਗਲੇ ਦੂਖ ਮਿਟਹਿ ਗੁਰ ਸੇਵਾ ਨਾਨਕ ਨਾਮ ਸਖਾਈ ਸ੍ਰੀ ਸਹਿਜ ਪਾਠੀ ਸੇਵਾ सिरिसहज से पाठ सेवा